ਕਦੀ ਦਸਮ ਪਾਤਸ਼ਾਹ ਦੇ ਜੀਵਨ ਪੜ੍ਹਿਆ ਕਰੋ। ਅਨੰਦਪੁਰ ਸਾਹਿਬ ਤੋਂ ਲੈ ਕੇ ਮਾਛੀਵਾੜੇ ਦੇ ਜੰਗਲਾਂ ਤੱਕ ਪਹੁੰਚਣ ਵਿੱਚ ਦੋ ਤਿੰਨ ਦਿਨ ਦਾ ਸਮਾਂ ਲੱਗਿਆ, ਜ਼ਿਆਦਾ ਨਹੀਂ ਲੱਗਿਆ। ਹਾਲਾਤ ਇਹਨੂੰ ਇਹ ਕਹਿ ਸਕਦੇ ਹਾਂ, ਜੇ ਸੰਸਾਰੀ ਭਾਸ਼ਾ 'ਚ ਕਹਿਣਾ ਹੋਵੇਗਾ, ਅਸਮਾਨ ਤੋਂ ਧਰਤੀ ਤੇ ਆ ਜਾਣਾ, ਅਰਸ਼ ਤੋਂ ਫਰਸ਼ ਤੇ ਆ ਜਾਣਾ, ਦੋ ਤਿੰਨ ਦਿਨਾਂ ਵਿੱਚ ਖੇਡ ਵਰਤ ਗਈ। ਪਰ ਅੰਦਰ ਦਾ ਆਨੰਦ ਨਹੀਂ ਟੁੱਟਿਆ, ਸਕੂਨ ਨਹੀਂ ਟੁੱਟਿਆ, ਅੰਦਰ ਦਾ ਖੇੜਾ ਨਹੀਂ ਟੁੱਟਿਆ। ਸਭ ਕੁਝ ਚਲਾ ਗਿਆ, ਪਰ ਜੇ ਨਹੀਂ ਗਿਆ ਤੇ ਮਾਲਕ ਦਾ ਨਾਮ, ਉਹਦੀ ਯਾਦ ਤੇ ਅੰਦਰ ਦਾ ਆਨੰਦ ਨਹੀਂ ਗਿਆ। ਵਿਦਵਾਨ ਲਿਖਦਾ, ਕਹਿੰਦੇ ਇਹ ਕਿਸੇ ਕਿਸੇ ਨੂੰ ਇਹ ਦਾਤ ਮਿਲਦੀ ਹੈ, ਮੈਂ ਬੁਲੰਦੀ ਸੇ ਗੁਜ਼ਰਾ, ਮੈਂ ਪਸਤੀ ਸੇ ਗੁਜ਼ਰਾ। ਬੁਲੰਦੀ ਕਹਿੰਦੇ ਨੇ ਬਹੁਤ ਉੱਚਾ ਸ਼ਾਨੋ ਸ਼ੌਕਤ, ਪਸਤੀ ਦਾ ਅਰਥ ਹੈ ਜਦੋਂ ਸਭ ਕੁਝ ਚਲਾ ਜਾਏ। ਮੈਂ ਬੁਲੰਦੀ ਸੇ ਗੁਜ਼ਰਾ, ਮੈਂ ਪਸਤੀ ਸੇ ਗੁਜ਼ਰਾ, ਜਿੱਧਰ ਵੀ ਗੁਜ਼ਰਾ ਬੜੀ ਮਸਤੀ ਸੇ ਗੁਜ਼ਰਾ। ਪਰ ਇਹ ਅਵਸਥਾ ਬਹੁਤ ਘੱਟ ਲੋਕਾਂ ਦੀ ਹੁੰਦੀ ਹੈ। ਸਾਡੇ ਕੋਲ ਜਦੋਂ ਹੈ ਬੁਲੰਦੀ ਹੈ, ਜਦੋਂ ਨਹੀਂ ਅਸੀਂ ਖਤਮ, ਸਾਡਾ ਸੁੱਖ, ਸਾਡੀ ਸ਼ਾਂਤੀ, ਸਾਡਾ ਆਨੰਦ ਵੀ ਨਾਲ ਹੀ ਖਤਮ ਹੋ ਜਾਂਦਾ ਹੈ। ਇਸ ਲਈ ਗੁਰੂ ਸਾਹਿਬ ਕਹਿੰਦੇ ਨੇ ਹੁਣ ਇਹ ਜਿਹੜਾ ਪਦਾਰਥ ਹੈ ਨਾ, ਜਿਹੜਾ ਇੱਥੇ ਪਦਾਰਥ ਮਿਲਿਆ, ਜਿਨ ਸਤਿਗੁਰ ਸੇਵ ਪਦਾਰਥ ਪਾਇਓ, ਕੀ ਹੈ? ਨਿਸ ਬਾਸੁਰ ਹਰ ਚਰਨ ਨਿਵਾਸ। ਨਿਸ ਕਹਿੰਦੇ ਨੇ ਰਾਤ ਨੂੰ ਤੇ ਬਾਸੁਰ ਕਹਿੰਦੇ ਨੇ ਦਿਨ ਨੂੰ। ਜਾਗਤ ਜੋਤ ਜਪੈ ਨਿਸ ਬਾਸੁਰ, ਜੇ ਜਪਣਾ ਤੇ ਕਹਿੰਦੇ ਜਾਗਤ ਜੋਤ ਪਰਮੇਸ਼ਰ ਨੂੰ ਜਪ, ਦਿਨ ਰਾਤ ਜਪ, ਏਕ ਬਿਨਾ ਮਨ ਨੈਕ ਨਾਨੈ। ਇੱਕ ਤੋਂ ਬਿਨਾ ਤੇਰੇ ਮਨ ਵਿੱਚ ਦੂਜੇ ਦਾ ਖਿਆਲ ਹੀ ਨਾ ਆਵੇ। ਵੈਸੇ ਜਿਹੜਾ ਸੱਚਾ ਪਿਆਰ ਹੁੰਦਾ, ਹੁੰਦਾ ਹੀ ਇੱਕ ਨਾਲ ਹੈ, ਬਾਕੀ ਤੇ ਧੋਖੇ ਹੀ ਹੁੰਦੇ ਨੇ। ਕਈ ਕਹਿੰਦੇ ਆ ਜੀ ਸਾਡਾ ਤੇ ਬੜੇ ਲੋਕਾਂ ਨਾਲ ਪਿਆਰ ਹੈ। ਭਲਿਆ ਤੂੰ ਇੱਕ ਨਾਲ ਪਾ ਲੈ ਤੇ ਇੱਕ ਨਾਲ ਨਿਭਾ ਲੈ, ਇੰਨਾ ਹੀ ਬਹੁਤ ਹੈ। ਬੜੇ ਕਿੱਥੋਂ ਨਿਭਦੇ ਨੇ? ਅੱਜ ਕੱਲ੍ਹ ਤੇ ਪਰਿਵਾਰ 'ਚ ਰਿਸ਼ਤੇ ਨਹੀਂ ਨਿਭ ਰਹੇ, ਕਿੱਥੋਂ ਨਿਭਾ ਲਵਾਂਗੇ ਆਪਾਂ? ਤੇ ਪਿਆਰ ਵੀ ਖਿਮਾ ਕਰਿਓ ਬਹੁਤੀ ਥਾਂ ਤੇ ਵਪਾਰ ਬਣ ਗਿਆ, ਰਿਸ਼ਤਿਆਂ ਵਿੱਚ ਵੀ ਵਪਾਰ ਹੀ ਚੱਲ ਰਿਹਾ। ਵਪਾਰ ਤੇ ਪਿਆਰ ਦਾ ਕੁਛ ਅੰਤਰ ਹੁੰਦਾ ਹੈ। ਵਪਾਰ ਤੇ ਪਿਆਰ ਵਿੱਚ ਅੰਤਰ ਇਹ ਹੁੰਦਾ ਹੈ, ਵਪਾਰ ਦਾ ਅਰਥ ਹੁੰਦਾ ਸਾਧ ਸੰਗਤ ਕੁਛ ਲੈਣਾ ਤੇ ਕੁਛ ਦੇਣਾ। ਤੁਸੀਂ ਕਿਸੇ ਦੇ ਘਰ ਗਏ, ਵਿਆਹ ਸ਼ਾਦੀ 'ਚ ਗਏ, ਅਸੀਂ ਕੁਝ ਗਿਫਟ ਲੈ ਜਾਂਦੇ ਹਾਂ, ਕਈ ਵਾਰ ਅਗਲਾ ਰਿਟਰਨ ਗਿਫਟ ਕਰਦਾ, ਅਸੀਂ ਸੂਟ ਦਿੱਤਾ, ਅਗਲਾ ਸੂਟ ਦੇ ਦਿੰਦਾ। ਤੁਸੀਂ ਕੁਝ ਖਾਣ ਪੀਣ ਨੂੰ ਲੈ ਗਏ, ਬਜਾਏ ਅਗਲਾ ਕੁਝ ਸ਼ਗਨ ਵਗੈਰਾ ਦੇ ਦਿੰਦਾ। ਜੇ ਅਸੀਂ ਕੁਝ ਲੈ ਕੇ ਜਾਈਏ, ਅਗਲਾ ਕੁਝ ਦਵੇ ਨਾ ਨਾ ਅਸੀਂ ਕਹਿੰਦੇ ਯਾਰ ਹੱਦ ਹੈ, ਬੜੇ ਖਰਾਬ ਬੰਦੇ ਨਿਕਲੇ, ਸਾਨੂੰ ਕੁਝ ਵੀ ਨਹੀਂ ਦਿੱਤਾ, ਖਾਲੀ ਮੋੜਤਾ। ਇਸ ਦਾ ਅਰਥ ਹੈ ਵੀ ਉੱਥੇ ਪਿਆਰ ਨਹੀਂ, ਉੱਥੇ ਵਪਾਰ ਹੈ, ਵੀ ਕੁਝ ਦਿੱਤਾ ਤੇ ਕੁਝ ਲੈਣਾ ਜ਼ਰੂਰ ਹੈ, ਜੇ ਲਿਆ ਤੇ ਕੁਝ ਦੇਣਾ ਜ਼ਰੂਰ ਹੈ। ਲੈਣ ਦੇਣ ਨੂੰ ਵਪਾਰ ਕਹਿੰਦੇ ਨੇ, ਆਦਾਨ ਪ੍ਰਦਾਨ ਕਰਨਾ। ਪਰ ਜੋ ਪਿਆਰ ਹੁੰਦਾ ਨਾ, ਉਹਦੇ ਵਿੱਚ ਸਿਰਫ ਦੇਣਾ ਹੈ, ਵੰਡਣਾ ਹੈ, ਕੁਰਬਾਨ ਕਰਨਾ ਹੈ, ਤਿਆਗ ਦੇਣਾ ਹੈ, ਬਦਲੇ 'ਚ ਮੰਗਣਾ ਤੇ ਲੈਣਾ ਕੱਖ ਵੀ ਨਹੀਂ। ਇਹਨੂੰ ਪ੍ਰੇਮ ਕਹਿੰਦੇ ਨੇ, ਪਿਆਰ ਕਹਿੰਦੇ ਨੇ। ਗੁਰੂ ਨਾਲ ਪਿਆਰ ਉਸ ਦਿਨ ਹੋਏਗਾ ਜਿਸ ਦਿਨ ਆਓਗੇ, ਸਭ ਕੁਝ ਸੌਂਪ ਦਿਓਗੇ, ਬਦਲੇ 'ਚ ਮੰਗਣਾ ਕੁਝ ਨਹੀਂ। ਸੱਚੇ ਪਾਤਸ਼ਾਹ ਇੱਕੋ ਹੀ ਮੰਗ ਹੈ, ਬਸ ਤੇਰੇ ਹੋ ਜਾਈਏ, ਹੋਰ ਕੁਝ ਨਹੀਂ ਚਾਹੀਦਾ। ਉਦੋਂ ਪ੍ਰੇਮ ਉਪਜੇਗਾ। ਤੇ ਮਹਾਰਾਜ ਨੇ ਕਿਹਾ ਇਹ ਉਹ ਅਵਸਥਾ ਹੈ, ਸਾਚ ਕਹੋ ਸੁਨ ਲੇਹੋ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਇਹ ਅਵਸਥਾ ਹੋ ਗਈ ਤੇ ਕਹਿੰਦੇ ਰੱਬ ਮਿਲ ਗਿਆ।
ਮਿਲ ਗਿਆ, ਘਰ ਬੈਠੇ ਹੀ ਮਿਲੇਗਾ। ਔਰ ਰੱਬ ਜਦੋਂ ਮਿਲੇਗਾ, ਅੰਦਰੋਂ ਮਿਲੇਗਾ, ਆਪਣੇ ਆਪ ਮਿਲੇਗਾ, ਘਰ ਬੈਠਿਆਂ ਮਿਲੇਗਾ, ਭਟਕ ਕੇ ਕਰਮ ਕਾਂਡਾਂ ਨਾਲ, ਅਡੰਬਰਾਂ ਨਾਲ ਕਦੀ ਵੀ ਨਹੀਂ ਮਿਲੇਗਾ। ਮਹਾਰਾਜ ਕਹਿੰਦੇ ਤੂੰ ਅਵਸਥਾ ਬਣਾਓ ਤੇ ਆਪ ਚੱਲ ਕੇ ਆਏਗਾ। ਤੂੰ ਭਾਂਡਾ ਸਾਫ਼ ਕਰ, ਵਸਤੂ ਆਪ ਤੇਰੇ ਹਿਰਦੇ 'ਚ ਆ ਜਾਏਗੀ। ਸਮੱਸਿਆ ਵੀ ਭਾਂਡੇ ਹੀ ਸਾਫ਼ ਨਹੀਂ ਹੈ, ਵਸਤੂ ਪਵੇ ਕਿੱਦਾਂ? ਦੁੱਧ ਵੀ ਲੈਣਾ ਹੋਵੇ ਨਾ, ਦੁੱਧ ਤੇ ਮਾਤਾਵਾਂ ਭੈਣਾਂ ਭਾਂਡੇ ਨੂੰ ਚੰਗੀ ਤਰ੍ਹਾਂ ਸਾਫ਼ ਕਰਦੀਆਂ, ਕਿਉਂਕਿ ਦੁੱਧ ਵਾਲੇ ਭਾਂਡੇ 'ਚ ਅਗਰ ਨਿੱਕਾ ਜਿਹਾ ਵੀ ਦਾਗ ਰਹਿ ਜਾਏ, ਸਾਰਾ ਹੀ ਖਰਾਬ ਹੋ ਜਾਂਦਾ ਹੈ। ਮਹਾਰਾਜ ਕਹਿੰਦੇ ਜੇ ਬੰਦਿਆ ਹੁਣ ਤੇਰੇ ਅੰਦਰ ਰੱਬ ਰੂਪ, ਅੰਮ੍ਰਿਤ ਰੂਪ, ਨਾਮ ਰੂਪ ਦੁੱਧ ਤਾਂ ਹੀ ਪਾਇਆ ਜਾਏਗਾ, ਤੇਰੇ ਮਨ ਦੇ ਭਾਂਡੇ ਵੀ ਜੇ ਸਾਫ਼ ਹੋਏਗਾ। ਤੂੰ ਕਹਿੰਦਾ ਵੀ ਮੈਨੂੰ ਕੁਛ ਮਿਲ ਨਹੀਂ ਰਿਹਾ, ਮੇਰੇ ਤੇ ਕਿਰਪਾ ਨਹੀਂ ਹੋ ਰਹੀ, ਮੇਰਾ ਮਨ ਨਹੀਂ ਟਿਕ ਰਿਹਾ, ਉਹ ਟਿਕਣਾ ਸੀ ਨਾਮ ਨਾਲ, ਅੰਮ੍ਰਿਤ ਨਾਲ। ਭਾਂਡਾ ਮੈਲਾ, ਦੁੱਧ ਪੈ ਨਹੀਂ ਰਿਹਾ, ਟਿਕੇਗਾ ਕਿੱਥੋਂ? ਭਾਂਡਾ ਵੀ ਤਾਂ ਸਾਫ਼ ਕਰੀਏ ਨਾ। ਸਵੇਰੇ ਬੇਨਤੀ ਕੀਤੀ ਸੀ ਵੀ ਆਪਾਂ ਦਵਾਈਆਂ ਲੈਂਦੇ ਹਾਂ, ਸਿਆਣੇ ਕਹਿੰਦੇ ਨੇ ਦਵਾਈ ਥੋੜ੍ਹੀ ਲਓ, ਪਰਹੇਜ਼ ਜ਼ਿਆਦਾ ਰੱਖੋ। ਤੁਸੀਂ ਪੰਜ ਮਿੰਟ ਲਈ ਆਏ ਮੁਬਾਰਕ, ਤੁਸੀਂ ਪੰਦਰਾਂ ਮਿੰਟ ਲਈ ਆਉਂਦੇ ਮੁਬਾਰਕ, ਤੁਸੀਂ ਇੱਕ ਬਾਣੀ ਦਾ ਪਾਠ ਕਰ ਲਿਆ ਮੁਬਾਰਕ, ਪਰਹੇਜ਼ ਜ਼ਿਆਦਾ ਰੱਖੋ। ਵੀ ਧੋਖਾ ਨਹੀਂ ਕਰਨਾ, ਠੱਗੀ ਨਹੀਂ ਕਰਨੀ, ਬੇਈਮਾਨੀ ਨਹੀਂ ਕਰਨੀ, ਛਲ ਕਪਟ ਨਹੀਂ ਕਰਨਾ, ਕ੍ਰੋਧ ਨਹੀਂ ਕਰਨਾ, ਈਰਖਾ, ਨਿੰਦਾ, ਚੁਗਲੀ ਨਹੀਂ ਕਰਨੀ। ਪਰਹੇਜ਼ ਅਸੀਂ ਕਰਦੇ ਨਹੀਂ, ਦਵਾਈ ਲੈ ਜਾ ਰਹੇ ਹਾਂ, ਆਰਾਮ ਸਾਨੂੰ ਕਿੱਥੋਂ ਆਵੇ? ਇਹ ਤਾਂ ਗੁਰੂ ਵੀ ਕਹਿ ਰਿਹਾ ਨਾ, ਹੱਕ ਪਰਾਇਆ ਨਾਨਕਾ ਉਸ ਆਏ, ਉਹ ਗੁਰ ਪੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ। ਕੰਡੀਸ਼ਨ ਲੱਗ ਗਈ ਹੈ। ਕਹਿੰਦੇ ਹੱਕ ਤੂੰ ਰੋਜ਼ ਪਰਾਇਆ ਖਾਨਾ ਹੈ, ਬੇਈਮਾਨੀ ਦਾ ਪੰਜ ਪੰਜ ਹਜ਼ਾਰ ਰੋਜ਼ ਦਾ ਬਣਾਉਣਾ ਤੇ ਆ ਕੇ ਕਹਿਣਾ ਵੀ ਸੱਚੇ ਪਾਤਸ਼ਾਹ ਪੰਜ ਸੌ ਦਸਵੰਧ ਕੱਢਤਾ। ਓਹੋ, ਫੇਰ ਤੇ ਤੂੰ ਮਹਾਰਾਜ ਕਹਿੰਦੇ ਉਹ ਤੇ ਜ਼ਹਿਰ ਹੈ, ਤੂੰ ਪੰਜ ਦਸ ਪਰਸੈਂਟ ਜ਼ਹਿਰ ਹੀ ਦਿੱਤੀ ਹੈ ਫਿਰ ਗੁਰੂ ਨੂੰ ਵੀ ਤੇ ਲਿਆ ਕੇ। ਖਿਮਾ ਕਰਿਓ, ਇਹ ਚੀਜ਼ਾਂ ਇੱਥੇ ਨਹੀਂ ਚੱਲਦੀਆਂ। ਭਾਵਨੀ ਭਗਤ ਪਾਏ ਕੌਡੀ ਅਗਰ ਭਾਗ ਰੱਖੈ, ਤਾਹੇ ਗੁਰ ਸਰਬ ਨਿਧਾਨ ਦਾਨ ਦੇਤਾ ਹੈ। ਭਾਵਨਾ ਦੀ, ਇਮਾਨਦਾਰੀ ਦੀ, ਹੱਕ ਹਲਾਲ ਦੀ ਤੇਰੀ ਇੱਕ ਕੌਡੀ, ਇੱਕ ਟਕਾ, ਇੱਕ ਪੈਨੀ, ਇੱਕ ਸੈਂਟ, ਇੱਕ ਪੈਸਾ ਵੀ ਇਸ ਦਰ ਤੇ ਕਰੋੜਾਂ ਦੇ ਬਰਾਬਰ ਹੋ ਜਾਂਦਾ ਹੈ। ਤੇ ਖਿਮਾ ਕਰਿਓ, ਬੇਈਮਾਨੀ ਦਾ ਕਰੋੜਾਂ ਵੀ ਇੱਥੇ ਕੌਡੀਆਂ ਨੇ, ਕੋਈ ਕੀਮਤ ਨਹੀਂ ਹੈ। ਅੱਜ ਸਾਡਾ ਸਿੱਖ ਜਗਤ ਵੀ ਇਸ ਚੀਜ਼ ਨੂੰ ਭੁੱਲਦਾ ਜਾ ਰਿਹਾ, ਖਿਮਾ ਕਰਿਓ। ਸੱਚਾਈ ਹੈ, ਸਾਨੂੰ ਇਮਾਨਦਾਰੀ ਦੀ ਕਿਰਤ ਦੀ ਲੋੜ ਹੈ, ਪੈਸਿਆਂ ਦੀ ਲੋੜ ਨਹੀਂ। ਗੁਰੂ ਇਹ ਨਹੀਂ ਕਹਿੰਦੇ ਤੂੰ ਸੋਨਾ ਦੇ, ਚਾਂਦੀ ਦੇ, ਡਾਲਰ ਦੇ, ਪੌਂਡ ਦੇ ਵੱਧ ਦੇ, ਨਹੀਂ। ਕਹਿੰਦੇ ਤੂੰ ਇੱਕ ਕੌਡੀ ਲੈ ਆ, ਇੱਕ ਪੈਸਾ ਲੈ ਆ, ਪਰ ਭਾਵਨਾ ਨਾਲ ਲੈ ਕੇ ਆ। ਹਾਲਾਂਕਿ ਮਾਇਆ ਦੀ ਲੋੜ ਗੁਰੂ ਨੂੰ ਨਹੀਂ ਹੈ, ਇਹ ਤਾਂ ਚਲੋ ਸਾਡਾ ਪ੍ਰਬੰਧ ਹੈ, ਸਿਸਟਮ ਹੈ, ਆਪਾਂ ਚਲਾਉਣਾ ਹੈ। ਪਰ ਗੁਰੂ ਕਹਿੰਦੇ ਸਿੱਖਾ ਮੈਂ ਤੈਨੂੰ ਅੰਦਰੋਂ ਚਮਕਦਾ ਵੇਖਣਾ ਚਾਹੁੰਦਾ, ਮੈਂ ਚਾਹੁੰਦਾ ਤੂੰ ਸੋਨਾ ਹੋਵੇਂ। ਸੋਨੇ ਦਾ ਅਰਥ ਕੀ ਹੁੰਦਾ? ਸੋਨੇ ਦੇ ਦੋ ਅਰਥ ਨੇ, ਇੱਕ ਤਾਂ ਹੁੰਦਾ ਪਿਓਰ ਕੀਮਤੀ, ਇੱਕ ਹੁੰਦਾ ਸ਼ਾਈਨ, ਚਮਕ ਬਹੁਤ ਕਰਦਾ ਹੈ, ਮਹਿੰਗਾ ਵੀ ਹੈ, ਪਿਓਰ ਵੀ ਹੈ। ਜਿੰਨੇ ਪਿਓਰ ਹੁੰਦੇ ਜਾਂਦੇ ਆ ਨਾ, ਉਨੀ ਕੀਮਤ ਵੱਧ ਜਾਂਦੀ ਹੈ। ਸੋਨਾ ਜਿੰਨੇ ਕੈਰਟ ਵੱਧ ਜਾਏਗਾ ਉਨੀ ਕੀਮਤ ਹੈ। ਅਠਾਰਾਂ ਕੈਰਟ ਦੀ ਕੀਮਤ ਘੱਟ ਹੈ, ਵੀਹ ਦੀ ਅੱਗੇ ਅਲੱਗ ਹੈ, ਬਾਈ ਦੀ ਉਹ ਤੋਂ ਉੱਪਰ ਹੈ, ਚੌ ਚੌਵੀ ਤੇ ਫਿਰ ਸਭ ਤੋਂ ਉੱਪਰ ਹੁੰਦਾ ਹੈ। ਮਹਾਰਾਜ ਸਾਨੂੰ ਚੌਵੀ ਕੈਰਟ ਬਣਾ ਰਹੇ ਨੇ, ਇਹ ਤੋਂ ਘੱਟ ਕਹਿੰਦੇ ਚੱਲਣਾ ਨਹੀਂ ਆਪਾਂ ਨੇ। ਸੌ ਵਿੱਚੋਂ ਸੌ ਨੰਬਰ, ਹੰਡਰਡ ਆਊਟ ਆਫ ਹੰਡਰਡ, ਨੜਿਨਵੇਂ ਵੀ ਨਹੀਂ ਚਾਹੀਦੇ, ਇੱਥੇ ਲੈ ਕੇ ਜਾਣਾ ਮਹਾਰਾਜ ਕਹਿੰਦੇ ਤੈਨੂੰ। ਕਿਵੇਂ ਨੰਬਰ ਘੱਟ ਜਾਏ? ਸਿੱਖ ਹੋਵੇ ਗੁਰੂ ਦਾ, ਜਿਹਨੂੰ ਮਹਾਰਾਜ ਕਹਿੰਦੇ ਆ ਖਾਲਸਾ ਮੇਰੋ ਰੂਪ ਹੈ ਖਾਸ। ਖਾਸ ਰੂਪ ਪਤਾ ਕਦੋਂ ਬਣਦਾ? ਜਦੋਂ ਇਕੁਅਲ ਬਰਾਬਰ ਹੋ ਜਾਂਦੇ ਨੇ।
ਜਿੰਨੀ ਪਿਓਰਿਟੀ, ਜਿੰਨੀ ਸ਼ੁੱਧਤਾ, ਜਿੰਨੀ ਆਤਮਿਕਤਾ, ਜਿੰਨਾ ਆਨੰਦ, ਜਿੰਨਾ ਸਕੂਨ, ਜਿੰਨਾ ਗਿਆਨ ਸਤਿਗੁਰੂ ਚ ਹੈ, ਉਨਾ ਹੀ ਜਦੋਂ ਸਿੱਖ ਚ ਆ ਜਾਂਦਾ, ਇਕੁਅਲ ਬਰਾਬਰ ਹੋ ਗਏ ਚੌਵੀ ਕੈਰਟ। ਹਰ ਕਾ ਸੇਵਕ ਸੋ ਹਰ ਜੇਹਾ, ਭੇਦ ਨਾ ਜਾਣੋ ਮਾਨਸ ਦੇਹਾ, ਜਿਉ ਜਲ ਤਰੰਗ ਉੱਠੈ ਬਹੁ ਭਾਂਤੀ, ਫਿਰ ਸਲਲੈ ਸਲਲ ਸਮਾਇਂਦਾ। ਜਿਸ ਦਿਨ ਖਾਲਸਾ ਗੁਰੂ ਦੇ ਬਰਾਬਰ ਹੋ ਗਿਆ, ਚੌਵੀ ਕੈਰਟ ਹੋ ਗਿਆ, ਮਹਾਰਾਜ ਕਹਿੰਦੇ ਮੇਰਾ ਖਾਸ ਰੂਪ ਹੋ ਗਿਆ ਤੇ ਮੇਰਾ ਨਿਵਾਸ ਵੀ ਇਹਦੇ 'ਚ ਹੀ ਹੋ ਗਿਆ। ਇਸ ਦਾ ਅਰਥ ਹੈ ਵੀ ਇਹ ਇੰਪੋਸੀਬਲ ਨਹੀਂ ਹੈ, ਮੁਸ਼ਕਲ ਹੋ ਸਕਦਾ ਹੈ, ਮੁਸ਼ਕਲ ਹੈ, ਨਾਮੁਮਕਿਨ ਨਹੀਂ ਹੈ। ਗੁਰੂ ਭਲਾ ਕਰੇ। ਕਹਿੰਦੇ ਜੇ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਸੇਵਾ ਕਰਕੇ ਦੀ ਮੌਤ ਹੋ ਜਾਏ ਨਾ, ਆਤਮਾ ਨੂੰ ਚਰਨਾਂ ਵਿੱਚ ਨਿਵਾਸ ਬਖਸ਼ਿਓ। ਇੱਥੇ ਜਿਉਂਦੇ ਜੀ ਗੱਲ ਹੈ, ਨਿਸ ਬਾਸੁਰ ਹਰ ਚਰਨ ਨਿਵਾਸ। ਕਹਿੰਦੇ ਇੱਕ ਦਿਨ ਲਈ, ਇੱਕ ਸਮੇਂ ਲਈ ਨਹੀਂ, ਦਿਨ ਰਾਤ ਤੇਰਾ ਨਿਵਾਸ ਰੱਬ ਦੇ ਚਰਨਾਂ 'ਚ ਹੋਣਾ ਚਾਹੀਦਾ। ਹੁਣ ਇੱਥੇ ਅਸਲ 'ਚ ਫਿਜ਼ੀਕਲੀ ਡੈਥ ਦੀ ਗੱਲ ਨਹੀਂ ਹੋ ਰਹੀ, ਮਰਨ ਤੋਂ ਬਾਅਦ ਦੀ ਗੱਲ ਨਹੀਂ ਹੈ। ਸਾਡੀ ਸੁਰਤ ਹਮੇਸ਼ਾ ਗੁਰੂ ਚਰਨਾਂ ਨਾਲ ਜੁੜੀ ਰਹੇ, ਇਹ ਹੈ ਹਰ ਚਰਨ ਨਿਵਾਸ। ਹੁਣ ਹਰ ਵਕਤ ਕਿਵੇਂ ਜੁੜੀ ਰਹੇ, ਫਿਰ ਸਮੱਸਿਆ ਆਏਗੀ, ਕਿਉਂਕਿ ਆਪਾਂ ਕੰਮ ਕਾਰ ਵੀ ਕਰਨੇ ਆ, ਕਿਰਤ ਵੀ ਕਰਨੀ ਹੈ, ਜੌਬ ਵੀ ਕਰਨੀ ਹੈ, ਪਰਿਵਾਰ ਵੀ ਪਾਲਣੇ ਨੇ, ਸੌਣਾ ਵੀ ਹੈ, ਜਾਗਣਾ ਵੀ ਹੈ, ਸਫ਼ਰ ਵੀ ਕਰਨੇ ਨੇ, ਬਹੁਤ ਕੁਝ ਹੈ। ਕੰਟੀਨਿਊਟੀ ਕਿਵੇਂ ਬਣੇ ਲਗਾਤਾਰ? ਹੁਣ ਤੁਸੀਂ ਗੁਰੂ ਗੁਰੂ ਵੀ ਨਹੀਂ ਜਪ ਸਕਦੇ, ਰਾਮ ਰਾਮ ਕੋਈ ਵੀ ਨਹੀਂ ਕਰ ਸਕਦਾ, ਕਿਉਂਕਿ ਬੋਲਚਾਲ ਵੀ ਕਰਨੀ ਹੈ, ਫਿਰ ਮਾਇਆ ਵੀ ਗਿਣਨੀ ਹੈ, ਸੰਸਾਰ ਦੀਆਂ ਜ਼ਿੰਮੇਵਾਰੀਆਂ ਵੀ ਨਿਭਾਉਣੀਆਂ ਨਾ। ਇਹ ਪੁਆਇੰਟ ਪਕੜਨ ਵਾਲਾ ਸੀ, ਸਮਝਣ ਵਾਲਾ ਸੀ, ਅਸੀਂ ਇਹਨੂੰ ਸਮਝ ਨਹੀਂ ਸਕੇ। ਮੈਂ ਕੋਸ਼ਿਸ਼ ਕਰਦਾ, ਇਹ ਨਹੀਂ ਹੈ ਵੀ ਮੇਰਾ ਹੈ, ਪਰ ਆਪਾਂ ਯਤਨ ਕਰੀਏ ਵੀ ਬਾਣੀ ਨੂੰ ਸੌਖੇ ਰੂਪ ਸਮਝ ਕੇ ਆਪਾਂ ਨੇੜਤਾ ਹਾਸਲ ਕਰੀਏ। ਜਿਹੜੇ ਬਾਣੀ 'ਚ ਵੀ ਆਉਂਦਾ ਨਾ, ਸਾਸ ਸਾਸ ਸਿਮਰੋ ਗੋਬਿੰਦ, ਹਰੇਕ ਸਾਹ ਨਾਲ ਤੂੰ ਕਹਿੰਦੇ ਰੱਬ ਨੂੰ ਸਿਮਰਦਾ ਰਹਿ, ਸਿਮਰਦਾ ਰਹਿ, ਸਿਮਰਦਾ ਰਹਿ। ਬੰਦਾ ਕਹੇਗਾ ਚਲੋ ਮਹਾਰਾਜ ਜੇ ਜ਼ੋਰ ਜ਼ੋਰ ਲਾ ਕੇ ਮੈਂ ਇੱਕ ਦਿਨ ਸਿਮਰ ਵੀ ਲਵਾਂ ਵੀ ਲਗਾਤਾਰ ਤੇ ਬਹੁਤ ਔਖਾ ਹੈ। ਰੋਟੀ ਖਾਣ ਵੇਲੇ ਭੁੱਲ ਸਕਦਾ, ਪਾਣੀ ਪੀਣ ਲੱਗੇ ਸੁਰਤ ਟੁੱਟ ਸਕਦੀ ਹੈ, ਕੋਈ ਮੇਰੇ ਨਾਲ ਘਟਨਾ ਘਟ ਗਈ ਮੇਰਾ ਵਿਸਰ ਸਕਦਾ ਹੈ, ਕੋਈ ਦੁੱਖ ਸੁੱਖ ਆ ਗਿਆ ਮੈਂ ਉਦੋਂ ਭੁੱਲ ਸਕਦਾ। ਫਿਰ ਆਉਂਦਾ ਆਠ ਪਹਿਰ ਆਰਾਧੀਐ ਪੂਰਨ ਸਤਿਗੁਰ ਗਿਆਨ। ਅੱਠ ਪਹਿਰ ਦਾ ਅਰਥ ਹੈ ਚੌਵੀ ਆਵਰ, ਚੌਵੀ ਘੰਟੇ, ਚੌਵੀ ਘੰਟੇ ਸੁਣ ਕਹਿੰਦੇ ਇੱਕ ਪਹਿਰ ਵੀ ਤੇਰਾ ਮਿਸ ਨਹੀਂ ਹੋਣਾ ਚਾਹੀਦਾ, ਇੱਕ ਸਾਹ ਵੀ ਮਿਸ ਨਹੀਂ ਹੋਣਾ ਚਾਹੀਦਾ। ਅਸਲ 'ਚ ਇਹਦਾ ਅਰਥ ਕੁਝ ਹੋਰ ਸੀ। ਇਹਦਾ ਅਰਥ ਇਹ ਬਣਦਾ ਜੇ ਤੇ ਆਪਾਂ ਇਹਨੂੰ ਉਸ ਐਂਗਲ ਤੋਂ ਵੇਖਾਂਗੇ ਤੇ ਫਿਰ ਸਾਨੂੰ ਗੱਲ ਵਾਕਈ ਉਸ ਦੀ ਸੌਖੀ ਸੀ, ਪਰ ਅਸੀਂ ਔਖੀ ਬਣਾ ਲਈ। ਇਹਦਾ ਅਰਥ ਹੁੰਦਾ ਵੀ ਜੋ ਅਸੀਂ ਗੁਰੂ ਸਾਹਿਬ ਤੋਂ ਸਿੱਖਿਆ, ਜੋ ਗੁਰੂ ਜੀ ਦੀ ਸਿੱਖਿਆ ਹੈ, ਮੈਸੇਜ ਹੈ, ਉਪਦੇਸ਼ ਹੈ, ਸੰਦੇਸ਼ ਹੈ, ਸਿੱਖਿਆਵਾਂ ਨੇ, ਰੱਬੀ ਗਿਆਨ ਹੈ, ਕਹਿੰਦੇ ਉਹਨੂੰ ਹਮੇਸ਼ਾ ਧਿਆਨ ਵਿੱਚ ਰੱਖ ਕੇ ਚੱਲ, ਤੂੰ ਕਦੀ ਗਲਤ ਰਾਹ ਨਹੀਂ ਤੁਰੇਗਾ, ਤੇਰੇ ਹੱਥੋਂ ਕੋਈ ਬੁਰਾਈ ਨਹੀਂ ਹੋਏਗੀ, ਜ਼ੁਬਾਨ ਤੋਂ ਕਿਸੇ ਦੀ ਨਿੰਦਾ ਨਹੀਂ ਹੋਏਗੀ, ਅੱਖਾਂ ਤੇਰੀਆਂ ਮਾੜੇ ਪਾਸੇ ਨਹੀਂ ਜਾਣਗੀਆਂ, ਪੈਰ ਤੇਰੇ ਮਾੜੇ ਪਾਸੇ ਨਹੀਂ ਜਾਣਗੇ। ਜੇ ਤੈਨੂੰ ਹਮੇਸ਼ਾ ਹੀ ਚੇਤੇ ਆ ਗਿਆ, ਜਦੋਂ ਵਿੱਚ ਵਸਾ ਲੈਣਾ। ਜਿਵੇਂ ਸਕੂਲ ਵਿੱਚ ਆਪਾਂ ਬਚਪਨ ਵਿੱਚ ਪੜ੍ਹਿਆ ਸੀ ਦੋ ਦੂਣੀ ਚਾਰ, ਦੋ ਦਾ ਪਹਾੜਾ ਸਭ ਨੇ ਪੜ੍ਹਿਆ ਨਾ, ਬਹੁਤਿਆਂ ਨੂੰ ਇਹੀ ਯਾਦ ਹੁੰਦਾ ਹੈ, ਦੋ ਦਾ, ਤਿੰਨ ਦਾ, ਪੰਜ ਦਾ, ਇਹ ਤੋਂ ਬਾਅਦ ਸਾਨੂੰ ਵੀ ਭੁੱਲ ਭੁੱਲ ਜਾਂਦੇ ਆ। ਪਰ ਜਦੋਂ ਕਿਤੇ ਲੋੜ ਪੈ ਗਈ ਨਾ, ਪੰਜ ਇੰਟੂ ਪੰਜ ਕਿੰਨੇ ਹੁੰਦੇ, ਆਨਸਰ ਨਾਲ ਹੀ ਆ ਜਾਣਾ। ਨਾ ਤੁਹਾਡੇ ਕੋਲ ਬੁੱਕ ਹੈ, ਨਾ ਤੁਸੀਂ ਕਦੀ ਉਹਨੂੰ ਸੋਚਿਆ, ਨਾ ਚਿਤਵਿਆ, ਇਹ ਤੁਹਾਡੀ ਸਿਮਰਤੀ 'ਚ ਵਸ ਗਿਆ। ਕਹਿੰਦੇ ਇਸ ਤਰ੍ਹਾਂ ਵਸਾ ਲਿਆ ਗੁਰੂ ਨੂੰ ਆਪਣੇ ਅੰਦਰ, ਜਦੋਂ ਲੋੜ ਪਵੇ ਨਾਲ ਹੀ ਉਹਦਾ ਰੱਬ ਦਾ ਗਿਆਨ ਵਰਤ ਲੈ ਕੱਢ ਕੇ, ਉਹਦੀ ਸਿੱਖਿਆ ਤੋਂ ਕੰਮ ਲੈ। ਉਹਨੂੰ ਕਹਿੰਦੇ ਨੇ ਗੁਰ ਮੇਰੇ ਸੰਗ ਸਦਾ ਹੈ ਨਾਲੇ। ਗੁਰੂ ਗਿਆਨ ਦੇ ਰੂਪ 'ਚ, ਪ੍ਰਕਾਸ਼ ਦੇ ਰੂਪ 'ਚ, ਜੋਤ ਦੇ ਰੂਪ 'ਚ ਜਿਉਂ-ਜਿਉਂ ਸਮਝਦਾ ਜਾਏਗਾ ਸਦਾ ਹੀ ਤੇਰੇ ਨਾਲ ਰਹਿਣਗੇ। ਇਸ ਤਰ੍ਹਾਂ ਸਿਮਰ ਸਿਮਰਤੀ 'ਚ ਲੈ ਕੇ ਆਓ, ਕਿਉਂ ਨਾ ਲੈ ਕੇ ਆਈਏ। ਸਾਹ ਸਾਹ ਫਿਰ ਸਿਮਰਨ ਚੱਲੇਗਾ, ਹਰ ਸਾਹ ਵਿੱਚ ਤੁਹਾਨੂੰ ਯਾਦ ਰਹੇਗਾ ਵੀ ਨਹੀਂ ਗੁਰੂ ਦਾ ਉਪਦੇਸ਼ ਤੇ ਸਿੱਖਿਆ ਕੀ ਹੈ ਤੇ ਮੈਂ ਕਿਵੇਂ ਚੱਲਣਾ ਹੈ। ਇਹ ਹੈ ਹਰ ਚਰਨ ਨਿਵਾਸ ਨਿਸਬਸੁਰ, ਦਿਨ ਰਾਤ ਹੋਵੇ, ਦਿਨ ਹੋਵੇ, ਕੋਈ ਸਮਾਂ ਹੋਵੇ, ਤੇਰੀ ਸੁਰਤ ਤੇਰੇ ਗੁਰੂ ਨਾਲ ਜੁੜੀ ਰਹੇ। ਤਾਂ ਤੇ ਸੰਗਤ ਸਗਨ ਪਹਾਏ ਪਉ ਮਾਨੈ, ਤੁਮ ਮਲੀਆਗਰ ਪ੍ਰਗਟ ਸੁਬਾਸ। ਹੇ ਸੱਚੇ ਪਾਤਸ਼ਾਹ ਧੰਨ ਗੁਰੂ ਰਾਮਦਾਸ ਮਹਾਰਾਜ ਜੀਓ, ਇਸ ਸੰਗਤ ਵਿੱਚ ਆ ਕੇ ਭਾਏ ਭਉ ਮਾਨੈ। ਭਾਏ ਦਾ ਅਰਥ ਹੁੰਦਾ ਹੈ ਪਿਆਰ, ਭਉ ਦਾ ਅਰਥ ਹੁੰਦਾ ਹੈ ਡਰ। ਕਹਿੰਦੇ ਸੰਗਤ ਵਿੱਚ ਆ ਕੇ ਪਤਾ ਲੱਗਿਆ ਤੇਰਾ ਪਿਆਰ ਕੀ ਹੈ, ਤੁਹਾਡਾ ਡਰ ਕੀ ਹੈ, ਇਸ ਗੱਲ ਦੀ ਸਮਝ ਪੈ ਗਈ, ਆਪਾਂ ਮੰਨ ਲਿਆ। ਤੁਮ ਮਲੀਆਗਰ, ਮਲੀਆਗਰ ਦਾ ਅਰਥ ਹੁੰਦਾ ਚੰਦਨ ਦਾ ਬੂਟਾ। ਤੁਸੀਂ ਚੰਦਨ ਦੇ ਬੂਟੇ ਹੋ, ਪ੍ਰਗਟ ਨਿਵਾਸ, ਤੁਹਾਡੇ ਅੰਦਰ ਚੰਦਨ ਦੀ ਖੁਸ਼ਬੂ ਪੈਦਾ ਹੋ ਗਈ ਹੈ। ਹੁਣ ਚੰਦਨ ਕੀ ਹੈ? ਚੰਦਨ ਪ੍ਰਤੀਕ ਹੈ। ਪ੍ਰਤੀਕ ਕੀ ਹੈ? ਵੀ ਜਿਵੇਂ ਬਨਸਪਤੀ ਵਿੱਚ ਸਭ ਤੋਂ ਉੱਤਮ ਬੂਟਾ ਚੰਦਨ ਦਾ ਮੰਨਿਆ ਗਿਆ, ਚੰਦਨ ਸਾਰੀ ਬਨਸਪਤੀ ਦਾ ਰਾਜਾ ਮੰਨਿਆ ਜਾਂਦਾ ਹੈ। ਚੰਦਨ ਦੀ ਖੁਸ਼ਬੂ ਐਸੀ ਹੈ ਜਿਹੜੀ ਹਰੇਕ ਨੂੰ ਪ੍ਰਭਾਵਿਤ ਕਰਦੀ ਹੈ, ਪੰਛੀਆਂ ਨੂੰ ਵੀ ਕਰਦੀ ਹੈ, ਜਾਨਵਰਾਂ ਨੂੰ ਵੀ ਕਰਦੀ ਹੈ, ਮਨੁੱਖਾਂ ਨੂੰ ਕਰਦੀ ਹੈ ਤੇ ਰੁੱਖਾਂ ਨੂੰ ਵੀ ਪ੍ਰਭਾਵਿਤ ਕਰਦੀ ਹੈ। ਚੰਦਨ ਦੀ ਖੁਸ਼ਬੂ ਐਸੀ ਹੈ। ਕਹਿੰਦੇ ਜਿਹੜੇ ਦਰਖਤ ਚੰਦਨ ਦੇ ਨੇੜੇ ਹੁੰਦੇ ਆ ਨਾ, ਉਹਦੇ ਆਲੇ ਦੁਆਲੇ ਸਰਕਲ 'ਚ ਹੁੰਦੇ ਨੇ, ਉਹਨਾਂ ਵਿੱਚੋਂ ਵੀ ਚੰਦਨ ਦੀ ਖੁਸ਼ਬੂ ਆਉਣ ਲੱਗ ਜਾਂਦੀ ਹੈ। ਓਏ ਵੀ ਚੰਦਨ ਹੋਏ ਰਹੇ ਬਸੇ ਜੋ ਚੰਦਨ ਪਾਸ। ਹੇ ਸਤਿਗੁਰੂ ਜੀ, ਕਹਿੰਦੇ ਐਸੀ ਕਿਰਪਾ ਹੋਈ ਹੈ ਜਦੋਂ ਤੁਸੀਂ ਆਪਣੇ ਮਾਲਕ ਵਾਹਿਗੁਰੂ ਜੀ ਦੇ ਪਿਆਰ ਅਤੇ ਭਉ ਦੇ ਵਿੱਚ ਆ ਗਏ ਹੋ, ਨਿਰਮਲ ਭਉ। ਤੁਮ ਮਲਿਆਗਰ ਪ੍ਰਗਟ ਸੁਬਾਸ, ਤੁਹਾਡੇ ਅੰਦਰੋਂ ਹੀ ਰੱਬ ਰੂਪ ਨਾਮ ਦੇ ਚੰਦਨ ਦੀ ਖੁਸ਼ਬੂ ਪ੍ਰਗਟ ਹੋ ਗਈ। ਮੈਂ